ਇਹ ਜੀ ਸਾਡੀ ਬੋਟੀ ਸੀ ਜਿਹੜੀ ਇਹ ਬਿਮਾਰ ਆ ਤੇ ਇਹ ਥੋੜਾ ਜਨ ਮਤਲਕੇ ਅਣ ਬੰਦੀ ਸੀਗੀ 15 ਸਾਲ ਰਹੀਏ ਸਾਡੇ ਕੋਲੇ ਤੇ ਮੁੜ ਕੇ ਦੁਜਾਣੀ ਇਹ ਕੰਦੀ ਵੀ ਭੱਜ ਗਈ ਇਹ ਘਰੋਂ ਮੈਂ ਘਰੇ ਹੈ ਨਹੀਂ ਸੀਗੀ ਤੇ ਮੁੰਡਾ ਕੰਮ ਤੇ ਗਿਆ ਸੀਗਾ ਤੇ ਬੱਚੇ ਸਕੂਲ ਸੀਗੇ ਜਦੋਂ ਸਾਡਾ ਮੁੰਡਾ ਵੀ ਸਕੂਲ ਲੈ ਕੇ ਬੱਚੇ ਵੀ ਘਰੋਂ ਆਇਆ ਘਰੇ ਆਇਆ ਤਾਂ ਉਹ ਚਾ ਵੀ ਸਾਡ ਫੜਾ ਗਈ ਆ ਤੇ ਗਵਾਂਡੀਆਂ ਨੂੰ ਤੇ ਉਹ ਕਹਿੰਦੀ ਉਹ ਭੱਜ ਵੀ ਮੁੜ ਕੇ ਇਹ ਵੀ ਸੰਦੀਪ ਉਹ ਮੁੰਡੇ ਨਾਲ ਭੱਜੀ ਆ ਤੇ ਜਦੋਂ ਇਹ 4 ਮਹੀਨਿਆਂ ਤੋਂ 4.5 ਮਹੀਨਿਆਂ ਤੋਂ ਪਰਸੋਂ ਆਈ ਸੀਗੀ ਤੇ ਆਪਦੇ ਘਰੇ ਉਹ ਕਹਿੰਦੀ ਮੇਰਾ ਜੀ ਨਹੀਂ ਲੱਗਦਾ ਤੇ ਮੈਂ ਘਰੇ ਵੀ ਜਾਣਾ ਹੁੰਦੇ ਉਹ ਮੁੰਡੇ ਨੂੰ ਕਿਹਾ ਹੋਣਾ ਤੇ ਫਿਰ ਉਹ ਕਹਿੰਦੀ ਉਹ ਆ ਗਈ ਭੱਜ ਵੀ ਉਧਰੋਂ ਵੀ ਉਧਰੋਂ ਵੀ ਭੱਜ ਗਿਆ ਕਿ 2 ਨੰਬਰ ਚੋਂ ਡੁੱਗਰਵਸਤੀ ਚੋਂ ਖੱਬੇ ਹੱਥ ਤੇ ਉਹ ਫਿਰ 2 ਦਿਨ ਤਾਂ ਵੇਖਿਆ ਨਹੀਂ ਉਹਨਾਂ ਨੇ ਤੇ ਅੱਜ ਫਿਰ ਸਾਡੇ ਮਾਰਕਤਾ ਹੀ ਕਰ ਗਏ ਘਰੇ ਆਏ ਸੀਗੇ ਹਾਂਜੀ ਘਰੇ ਆਏ ਸੀਗੇ ਕੀ ਕੰਮ ਕਰਦੇ ਮੁੰਡੇ ਕੌਣ ਸੀ ਕਿੰਨੇ ਕ ਬੰਦੇ ਆਏ ਸੀਗੇ ਉਹ ਬੰਦੇ ਵੱਧੂ ਸੀਗੇ ਕਿਨੂੰ ਕਿਦੀ ਮੰਨ ਲਓ ਸੱਟਾ ਮਾਰ ਕੇ ਗਏ ਆ ਸੱਟਾ ਇੱਕ ਤਾਂ ਮੇਰੇ ਬੇਟੇ ਦੇ ਮਾਰ ਕੇ ਗਏ ਆ ਇਹ ਕਾ ਰੋਟੀ ਦੇ ਮਾਰ ਕੇ ਗਏ ਜਿਹੜੀ ਗਈ ਸੀਗੀ ਇਹਨਾਂ ਦਾ ਵਿਆਹ ਕਿੰਨਾ ਟਾਈਮ ਪਹਿਲਾਂ ਹੋਇਆ ਸੀ ਕਿੰਨੇ ਬੱਚੇ ਹੈਗੇ ਆ ਤੁਹਾਡਾ ਬੇਟਾ ਕੀ ਕਰਦਾ ਹੋਈਗਾ ਹਾਂਜੀ ਸਾਡਾ ਬੇਟਾ ਕਰਦਾ ਸੀਗਾ ਵੀ ਆਪਣਾ ਸ਼ੋਰੂਮ ਤੇ ਲੱਗਾ ਸੀ ਵਿਕੇ ਦੇ ਅੱਛਾ ਜੀ ਤੇ ਬਿਜਲੀ ਦਾ ਕੰਮ ਕਰਦਾ ਸੀਗਾ ਤੇ ਹਾਂ ਇਹਨਾਂ ਦੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਹੈ 2007 ਦਾ ਸੀਗਾ ਵਿਆਹ ਕਿੰਨੇ ਜਵਾਬ ਬੱਚੇ ਕਿੰਨੇ ਸੀ ਤੇ ਹੁਣ ਹਾਲਤ ਕਿਵੇਂ ਆ ਜੀ ਦੋਵਾਂ ਜਣਾਂ ਦੀ ਉਹ ਬੇਟਾ ਤਾਂ ਹੈ ਨਹੀਂ ਮੇਰਾ ਅੱਛਾ ਹਾਂਜੀ ਮਾਰਕਟ ਕਿਵੇਂ ਕੀਤੀ ਇਹਨਾਂ ਨੇ ਕਦੇ ਨਾ ਮਾਰਕਟ ਕੀਤੀ ਔਰ ਡੰਡੇ ਲੈ ਕੇ ਆਏ ਬੂਹਾ ਲਾਉਣ ਲੱਗੇ ਸੀ ਅਸੀਂ ਤੇ ਸਾਡੇ ਬੂਹਾ ਮਤਲਬ ਕੇ ਵੀ ਭੰਨਤਾ ਇਹਨਾਂ ਨੇ ਵੀ ਭੰਨ ਕੇ ਤੇ ਬਾੜੇ ਆਏ ਅੰਦਰ ਇਨਵਰਟਰ ਵੀ ਛੱਡਤਾ ਸਭ ਕੁਝ ਹੀ ਛੱਡਤਾ ਕਿੰਨੇ ਕ ਬੰਦੇ ਸੀਗੇ ਬਾਬਾ ਜਣੇ ਸੀਗੇ ਜੀ بول چھڑ مکے تم منا کیتا جی پھر انہوں دا ہاں جی کیتا سی او اتھے بھی دیکھ کے لے کے گئے ہیں ایڈریس ਆਰ ਲਿਖ ਕੇ ਲਿਖ ਕੀ ਮੰਗਤੀ ہے تھوڑی ਕੀ ਮੰਗ ਰਹੇ ہاں جی ਮੰਗੀ ਮੰਗ ਕੀ ਕਰਦੇ ਤੁਸੀਂ ਮੰਗ ਕੀ ਕਰਦੇ بیٹا تو ਥੜਾ ਗਿਆ ਚਲਿਆ انساب ਮੈਨੂੰ ਉਹ ਵੀ ਮੇਰੇ ਪਾਸੇ ਕਰਕੇ ਛੱਡਿਆ ਸੀਗਾ ਜੀ ਉਹਨਾਂ ਨੇ ਡਾਕਟਰ ਨੇ ਤੇ ਹਣ ਉਹਨਾਂ ਨੂੰ ਬਦਲ ਕੇ ਇੱਕ ਦਾ ਕਰਨਾ ਹੈ ਜੀ ਆਵੇ ਹੀ ਸਾਡਾ ਕਮਾਉਣ ਵਾਲਾ ਸੀਗਾ ਸਮਾਨ ਵੀ ਪੰਨ ਗਿਆ ਸਰ ਮੈਂ ਮਦਰੀ ਬਾਈਕ ਕਰੀ ਹਾਂ ਹਾਂਜੀ ਸਮਾਨ ਸਮੁੰਡ ਵੀ ਸਾਰਾ ਪੰਨ ਗਿਆ ਸਮਾਨ ਉਹ ਇਨਵਰਟਰ ਤੋੜ ਗਏ ਸਰ ਕਮਾਈ ਵਾਲੀ ਨਹੀਂ ਸੀ ਜਿਹੜੇ ਮੁੰਡੇ ਇਹ ਹੀ ਸੀ ਜੀ ਮੇਰੀ ਪੈਨਸ਼ਨ ਆਉਂਦੀ ਹੈਗੀ ਆ ਤਾਂ ਉਹਦੇ ਨਾਲ ਮਤਲਬ ਮੜ ਮਟਾ ਦਿਹਾੜਾ ਚੱਲਦਾ ਹੈਗਾ ਇਹਦੇ ਫਾਦਰੇ ਦੇ ਹੁੰਦੇ ਵੀ ਮੁੰਡੇ ਦੇ ਫਾਦਰ ਬਿਜਲੀ ਬੋਰਡ ਸੀ ਉਹਨਾਂ ਦੀ ਵੀ ਡੈਥ ਹੋ ਗਈ 12 13 ਸਾਲ ਹੋ ਗਏ ਉਹਨਾਂ ਨੂੰ ਵੀ ਠੀਕ ਠੀਕ ਹਾਂਜੀ ਹਾਂਜੀ ਕੋਈ ਸਰ ਕੋਈ ਸਮੋਂ ਪਹਿਲਾਂ ਦੀ ਗੱਲ ਹੈ ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਹੈ ਤੇ ਉਹਦੇ ਪਰਿਵਾਰ ਨਾਲ ਆਪਣੇ ਘਰ ਚ ਰਹੇ ਸੀ ਆ ਤਾ ਫਿਰ ਉੱਥੇ ਸੰਦੀਪ ਮਣੀ ਤੇ ਸ਼ੰਕਰਨਾ ਦੇ ਵਿਅਕਤੀ ਨੇ ਹਮਲਾ ਕੀਤਾ ਜਿਹੜੀ ਇਹ ਹੈਡ ਇੰਦਰੀਆ ਸਿਰਸਪਤ ਵਗੀਆਂ ਜਿਹਦੇ ਵਿੱਚ ਇਹਨਾਂ ਦੀ ਪਰਮਿੰਦਰ ਜੀ ਦੀ ਇਹਨਾਂ ਦੀ ਜਿਹੜੀ ਡੈਥ ਹੋ ਗਈ ਇਹਨਾਂ ਦੀ ਉਮਰ 44 ਸਾਲ ਸੀ ਇਹਨਾਂ ਦੀ ਵਾਈਫ ਚੜੀ ਉਹਦੀ ਉਮਰ 31 ਸਾਲਾਂ ਉਹ जख्मी ਹੈਗੇ ਤੇ ਇਹਦਾ ਬੇਟਾ ਗੁਰਪ੍ਰੀਤ 14 ਸਾਲ ਦਾ ਜੀ ਤੇ ਬੇਟੀ ਆ ਹਰਸ਼ਪ੍ਰੀਤ 17 ਸਾਲ ਸਰੇ ਹੋਇਆ ਕੀ ਸੀਗਾ ਕੀ ਮਾਮਲਾ ਕੀ ਸੀ ਇਹ ਆਪਸੀ ਬਸ ਫਿਰ ਕੋਈ ਮੈਰਿਜ ਵਗੈਰਾ ਪਹਿਲਾਂ ਇਹਨਾਂ ਨੇ ਰੀ ਮੈਰਿਜ ਹੋਈ ਸੀਗੀ ਉਸ ਚੱਕਰ ਦੇ ਵਿੱਚ ਇਹਨਾਂ ਦੀ ਸਾਰੀ ਗੱਲਬਾਤ ਹੋਈ ਆਈ ਅਜੇ ਪ੍ਰਾਇਮਰੀ ਇਨਫੋਰਮੇਸ਼ਨ ਇੰਨੀ ਆਈ ਆ ਬਾਕੀ ਡਿਟੇਲ ਲੈਣੇ ਸੋ ਪਹਿਲਾਂ ਹਮਲਾ ਕਰਨਾ ਕਿੰਨੇ ਕੁ ਬੰਦੇ ਸੀ ਜੀ ਹਾਂਜੀ ਜਿਹੜੇ ਹਮਲਾ ਕਰਨਾ ਸੀ ਕਿੰਨੇ ਕੁ ਬੰਦੇ ਨਾਲ ਮਾਰੇ ਮਤਲਬ ਅਜੇ ਤਾਂ ਤਿੰਨ ਬੰਦੇ ਬਾਰੇ ਦੱਸ ਰਹੇ ਜੀ ਬਾਕੀ ਡਿਟੇਲ ਅੱਗੇ ਪਤਾ ਲੱਗ ਜੂ ਜੀ ਇਹ ਪ੍ਰਾਇਮਰੀ ਇਨਫੋਰਮੇਸ਼ਨ ਆ ਸਾਨੂੰ ਇਹ ਵੀ ਉਹਦੀ ਮੰਮਾ ਦਾ ਵੀ ਸੱਟ ਲੱਗੀ ਹੋਈ ਆ ਉਹਨਾਂ ਕੋਲ ਵਿਚਾਰਾਂ ਕੋਲੇ ਪੈਸੇ ਵੀ ਨਹੀਂ ਹੈਗੇ ਤੇ ਉਹ ਪਰਚੇ ਵਗੈਰਾ ਉਹਨਾਂ ਨੂੰ ਮਿਲ ਗਏ ਹੈਗੇ ਸਾਨੂੰ ਵੀ ਅਸੀਂ ਟੈਸਟ ਵਗੈਰਾ ਕਰ ਉਹਨਾਂ ਦੇ ਬੱਚਿਆਂ ਦੇ ਕੋਲੇ ਵੀ ਨਹੀਂ ਕੋਈ ਬੈਠਾ ਉਹ ਇਸ ਤਰ੍ਹਾਂ ਇਹ ਸਿਕਿਉਰਟੀ ਫੀਲ ਕਰ ਰਿਹਾ ਕਿ ਸਾਡੇ ਉੱਤੇ ਕੋਈ ਇੱਥੇ ਨਾਮਲਾ ਕਰ ਜੇ ਰਿਸ਼ਤੇਦਾਰ ਵਗੈਰਾ ਬਾਗਾ ਪੁਰਾਣੇ ਚੱਲੇ ਹੋਏ ਤੇ ਹੁਣ ਅਸੀਂ ਕਰ ਰਹੇ ਹਾਂ ਸਾਰਾ ਕੁਝ ਹੁਣ ਅਸੀਂ ਵਾਰਿਸ ਹਾਂ ਤੁਸੀਂ ਇਹਨਾਂ ਦੇ ਵਾਰਿਸ ਹੁਣ ਅਸੀਂ ਹਾਂ ਜੀ ਠੀਕ ਹੈ